ਦਰਬਾਰ ਸਾਹਿਬ ਜਾਂਦੇ ਹੋ, ਹਰ ਬੰਦਾ ਜਾਣ ਲੱਗਿਆਂ ਪਹਿਲਾਂ ਸਿਫਾਰਸ਼ ਕਿਉਂ ਲੱਭਦਾ ਹੈ? ਵੀ ਜੀ ਉੱਥੇ ਜਾਂਦਿਆਂ ਕਮਰਾ ਸਿਫਾਰਸ਼ ਤੇ ਮਿਲ ਜਾਏ। ਮਾਫ ਕਰਿਓ, ਗੱਲ ਕਮਰਿਆਂ ਤੱਕ ਸੀਮਤ ਨਹੀਂ, ਸਾਡੀ ਸਿਫਾਰਸ਼ ਤਾਂ ਮੱਥਾ ਟੇਕਣ ਤੱਕ ਵੀ ਹੈ। ਕਈ ਬੰਦੇ ਫੋਨ ਕਰਦੇ ਜੀ ਹੋਰ ਕੋਈ ਰਸਤਾ ਨਹੀਂ ਹੈ, ਸਿੱਧਾ ਲੰਘਾ ਦਿਓ, ਲਾਈਨ ਵਿੱਚ ਨਾ ਲੱਗਣਾ ਪਵੇ। ਔਰ ਲੋਕ ਲਾਈਨ ਵਿੱਚ ਧੱਕੇ ਮਾਰਨਗੇ, ਸੇਵਾਦਾਰਾਂ ਨਾਲ ਲੜਨਗੇ। ਇਸੇ ਲਈ ਗਵਲੇ ਵਾਲੀ ਦੂਜੀ ਲਾਈਨ ਜਿਹੜੀ ਹੈ ਉਹ ਬੰਦ ਕਰ ਦਿੱਤੀ ਗਈ ਹੈ। ਭਾਈ ਜਿਹਨੇ ਨਮਸਕਾਰ ਕਰਨੀ ਉਹ ਲਾਈਨ ਵਿੱਚ ਲੱਗ ਕੇ ਆਓ। ਅੱਗੇ ਕੋਈ ਰੀਜਨ ਸੀ, ਕੋਈ ਬਿਮਾਰ ਬੰਦਾ ਆਇਆ ਹੈ, ਕੋਈ ਬਜ਼ੁਰਗ ਬੰਦਾ ਆਇਆ ਹੈ, ਕਿਸੇ ਬੀਬੀ ਕੋਲ ਬਹੁਤ ਛੋਟਾ ਬੱਚਾ ਹੈ, ਵੀ ਚਲੋ ਦੂਜੇ ਪਾਸਿਓਂ ਲੰਘਾ ਦਿਓ। ਪਰ ਸਾਧ ਸੰਗਤ ਉੱਥੋਂ ਲੋਕ ਲੜਨ ਝਗੜਨ ਲੱਗ ਪਏ, ਸੇਵਾਦਾਰਾਂ ਨਾਲ ਲੜਦੇ ਵੇਖੇ ਨੇ, ਲਓ ਜੀ ਉਹਨੂੰ ਲੰਘਾ ਦਿੱਤਾ, ਮੈਨੂੰ ਕਿਉਂ ਨਹੀਂ ਲੰਘਾਇਆ? ਹੁਣ ਕਿਸੇ ਦਾ ਕੋਈ ਬਜ਼ੁਰਗ ਸਰੀਰ ਹੈ, ਬਿਮਾਰ ਹੈ, ਉਹਦੇ ਨਾਲ ਇੱਕ ਬੰਦਾ ਹੋਰ ਜਾਂਦਾ, ਦੋ ਨਾਲ ਹੋਰ ਤੁਰ ਪੈਂਦੇ ਨੇ। ਮਾਫ ਕਰਿਓ, ਇਹ ਬੇਨਤੀ ਮੈਂ ਲਾਈਵ ਤੋਂ ਕਹੀ ਹੈ, ਸਿੱਖੋ, ਤੁਹਾਨੂੰ ਸੇਵਾਦਾਰ ਰੋਕੇ, ਭਾਈ ਇੱਧਰ ਨਹੀਂ, ਇੱਧਰ ਜਾਓ। ਜੇ ਤੁਸੀਂ ਗੁਰੂ ਰਾਮਦਾਸ ਮਹਾਰਾਜ ਤੋਂ ਕੁਝ ਲੈਣਾ ਹੈ, ਐ ਸਮਝਿਓ ਸੇਵਾਦਾਰ ਦਾ ਹੁਕਮ ਗੁਰੂ ਦਾ ਹੁਕਮ ਹੈ। ਗੁਰਸਿੱਖੀ ਬਾਰੀਕ ਹੈ, ਖੰਡੇ ਧਾਰ ਗਲੀ ਅਤ ਭੀੜੀ। ਗੁਰਸਿੱਖੀ ਦਾ ਮਾਰਗ ਬੜਾ ਬਰੀਕ ਹੈ। ਇਹ ਨਹੀਂ ਕੱਲਾ ਅੰਮ੍ਰਿਤ ਛਕ ਲਿਆ, ਬਾਣੀ ਪੜ੍ਹ ਲਈ, ਗੁਰਦੁਆਰੇ ਜਾਂਦੇ, ਦੇਗ ਕਰਾ ਲਈ, ਸਿੱਖ ਬਣ ਗਏ। ਨਹੀਂ, ਸਿੱਖੀ ਬੜੀ ਬਾਰੀਕ ਹੈ। ਤੂੰ ਗੁਰੂ ਦੇ ਦਰ ਤੇ ਆਇਆ, ਤੈਨੂੰ ਸੇਵਾ ਤੇ ਖੜੇ ਸੇਵਾਦਾਰ ਨੇ ਕਿਹਾ ਭਾਈ ਇੱਧਰ ਨਹੀਂ, ਇੱਧਰ ਚੱਲ। ਉਹਦਾ ਹੁਕਮ ਹੱਥ ਜੋੜ ਕੇ ਮੰਨ ਲਈਂ, ਐ ਸਮਝੀਂ ਇਹ ਮੈਨੂੰ ਗੁਰੂ ਨੇ ਹੁਕਮ ਕੀਤਾ। ਜਿੱਦਣ ਸੇਵਾਦਾਰ ਦਾ ਹੁਕਮ ਸਤਿਗੁਰੂ ਦਾ ਹੁਕਮ ਮੰਨ ਕੇ ਤੂੰ ਖਲੋ ਜਾਏਗਾ, ਮੇਰਾ ਵਿਸ਼ਵਾਸ ਹੈ ਉਹ ਸਿੱਖਾ, ਤੈਨੂੰ ਹਰਮੰਦਰ ਸਾਹਿਬ ਅੰਦਰ ਜਾਣ ਦੀ ਜ਼ਰੂਰਤ ਨਹੀਂ ਪਏਗੀ, ਪਰਕਰਮਾ ਵਿੱਚ ਬਹਿ ਕੇ ਗੁਰੂ ਨੂੰ ਯਾਦ ਕਰ ਲਈਂ, ਗੁਰੂ ਰਾਮਦਾਸ ਸਾਹਿਬ ਉੱਥੇ ਦਰਸ਼ਨ ਦੇ ਦੇਣਗੇ। ਤੈਨੂੰ ਲੱਗਦਾ ਵੀ ਲਾਈਨ ਬਹੁਤ ਲੰਬੀ ਲੱਗੀ ਹੈ, ਤੂੰ ਸੇਵਾਦਾਰ ਦਾ ਹੁਕਮ ਮੰਨ ਕੇ ਪਰਕਰਮਾ 'ਚ ਬਹਿ ਜਾ, ਤੈਨੂੰ ਪਰਕਰਮਾ ਵਿੱਚ ਬੈਠਿਆਂ ਗੁਰੂ ਰਾਮਦਾਸ ਸਾਹਿਬ ਦਰਸ਼ਨ ਦੇ ਦੇਣਗੇ। ਪਰ ਦੂਜੇ ਪਾਸੇ ਗੁਰਸਿੱਖੀ ਬਾਰੀਕ ਹੈ, ਸੇਵਾ ਤੇ ਖੜੇ ਸੇਵਾਦਾਰ ਨੂੰ ਵੀ ਇਹ ਭਾਵਨਾ ਰੱਖਣੀ ਪਏਗੀ, ਸੰਗਤ ਗੁਰੂ ਦਾ ਰੂਪ ਹੈ। ਜਿੱਦਣ ਉਹ ਇਹ ਭਾਵਨਾ ਰੱਖੇਗਾ, ਉਹਨੂੰ ਸੰਗਤ ਵਿੱਚੋਂ ਗੁਰੂ ਦੇ ਦਰਸ਼ਨ ਹੋਣਗੇ। ਇਸ ਲਈ ਸਾਧ ਸੰਗਤ, ਉੱਥੇ ਝਗੜਾ ਕਰਨ ਵਾਲੇ ਫੇਲ ਨੇ, ਕਿਉਂਕਿ ਸਾਡੀ ਮੱਤ ਹੈ। ਅਸੀਂ ਕਹਿੰਦੇ ਉਹ ਕਿਉਂ ਲੰਘ ਗਿਆ, ਦੂਜੇ ਨੂੰ ਆ ਕਿਉਂ ਕਰ ਦਿੱਤਾ ਹੈ? ਪਾਤਸ਼ਾਹ ਨੇ ਕਿਹਾ ਇੱਥੇ ਜਿੰਨੀ ਨਿਰਮਾਣਤਾ ਨਾਲ ਬਹਿ ਜਾਏਗਾ, ਉੱਥੇ ਤੈਨੂੰ ਦਰਸ਼ਨ ਦੀਦਾਰ ਹੋਣਗੇ। ਇੱਕ ਕਲਕੱਤੇ ਤੋਂ ਵਪਾਰੀ ਆਇਆ, ਕੁਝ ਸਮਾਂ ਪਹਿਲਾਂ ਮੈਂ ਨੈਟ ਤੇ ਕਥਾ ਪਾਈ।